ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਵੀਰ ਸਿੰਘ ਸਿੱਧੂ ਮੁਰਦਾਬਾਦ।
ਜਿਹੜਾ ਆਮ ਆਦਮੀ ਪਾਰਟੀ ਨੇ ਵੀ ਸਾਨੂੰ ਆਮ ਨਹੀਂ ਸਮਝਿਆ, ਉਹਨਾਂ ਨੇ ਸਾਨੂੰ ਇਸ ਤੋਂ ਵੀ ਥੱਲੇ ਸਮਝਿਆ ਵੀ ਇਹ ਆਮ ਨਹੀਂ ਹੈਗੇ, ਆਮ ਤੋਂ ਵੀ ਬਹੁਤ ਥੱਲੇ ਨੇ, ਜਿਹਦੇ ਕਰਕੇ ਸਾਨੂੰ ਅੱਜ ਤੱਕ ਇਹਨਾਂ ਦੇ ਵੀ ਨਿਰਬੋਲ 2.5 ਸਾਲ ਹੋ ਗਏ ਨੇ ਇਹਨਾਂ ਦੇ। ਤੁਸੀਂ ਦੇਖ ਸਕਦੇ ਹੋ, ਮੈਂ ਕਹਾਂਗਾ ਸਾਡੇ ਕੈਮਰਾਮੈਨ ਜੀ ਨੂੰ ਕਿ ਇੱਕ ਵਾਰੀ ਦੱਸੋ, ਇਹਨਾਂ ਦੇ ਸਾਰੇ ਮੰਤਰੀ ਸੰਤਰੀ ਜੋ ਵੀ ਨੇ, ਇਹਨਾਂ ਦੇ ਨਾਲ ਸਾਡੇ ਮੰਗ ਪੱਤਰਾਂ ਦੀਆਂ ਫੋਟੋਆਂ ਨੇ ਤੇ ਇਹਨਾਂ ਦੇ ਵਿੱਚ ਕੋਈ ਦਇਆ ਦਿਲੀ ਨਹੀਂ ਹੈਗੀ। ਮੰਗ ਪੱਤਰ ਲੈਣ ਜੋਗੇ ਤੇ ਨਾਲ ਫੋਟੋਆਂ ਖਿਚਾਉਣ ਜੋਗੇ ਹੀ ਸਮਝਿਆ। ਉਸ ਤੋਂ ਇਲਾਵਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ। 3-2.5 ਸਾਲ ਤੋਂ ਅਸੀਂ ਇਹਨਾਂ ਦੇ ਤਰਲੇ ਮਾਰ ਰਹੇ ਹਾਂ ਤੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸੰਘਰਸ਼ ਕਰੀਏ, ਪਰ ਜਿਹੜਾ ਹੁਣ ਜਿਹੜੇ ਸਾਡੇ ਭਰਾ ਨੇ ਇਸ ਦੇ ਨਾਲ ਜੁੜੇ ਹੋਏ, ਉਹਨਾਂ ਨੇ ਸਾਨੂੰ ਮਜਬੂਰ ਕੀਤਾ ਇਹ ਸਰਕਾਰ ਨੇ ਵੀ ਅਸੀਂ ਸੰਘਰਸ਼ ਕਰੀਏ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ।
ਜਿਹੜੀ ਟਾਕ ਉਹਨਾਂ ਨਾਲ ਹੋਈ ਹੈ, ਜਿਹੜੀ ਸਾਡੀ ਗੱਲ ਹੋਈ ਹੈ ਉਹਨਾਂ ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀ, ਆਪਣੇ ਪੀਏ ਨੂੰ ਉਹਨਾਂ ਨੇ ਕਹਿ ਦਿੱਤਾ ਸੀ ਕਿ ਤੁਸੀਂ ਇਹਨਾਂ ਬੱਚਿਆਂ ਦੀ ਬਹੁਤ ਪ੍ਰੋਬਲਮ ਹੈ, ਜਿਹੜਾ ਇਹਨਾਂ ਨੂੰ ਜੁਆਇਨਿੰਗ ਲੈਟਰ ਅਜੇ ਤੱਕ ਨਹੀਂ ਮਿਲਿਆ, ਬਹੁਤ ਦੇਰ ਤੋਂ ਲਮਕੇ ਹੋਏ ਨੇ। ਔਰ ਉਹ ਬੰਦੇ ਨੇ ਸਿਰਫ ਸਾਡੀ ਬਾਂਹ ਫੜੀ ਸੀ, ਉਹਨੇ ਕਿਹਾ ਸੀ ਕਿ ਇਹਨਾਂ ਨੂੰ ਆਪਾਂ ਜੁਆਇਨਿੰਗ ਲੈਟਰ ਜਿਹੜੇ ਆ ਚੰਦ ਦਿਨਾਂ ਦੇ ਵਿੱਚ ਦੇ ਦਿਆਂਗੇ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ।
ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਰੁਜ਼ਗਾਰ ਦਾ ਜੋ ਵਾਅਦਾ ਕਰਿਆ ਸੀਗਾ, ਕਿਤੇ ਨਾ ਕਿਤੇ ਉਹ ਵਾਅਦਾ ਉਹ ਪੂਰਾ ਨਹੀਂ ਕਰ ਪਾ ਰਹੇ, ਕਿਉਂਕਿ 2014 ਵਿੱਚ ਡਰਾਈਵਰਾਂ ਦੀ ਭਰਤੀ ਹੋਈ ਸੀ, ਜਿਸ ਵਿੱਚ ਕਿ ਉਹਨਾਂ ਨੇ ਟੈਸਟ ਤਾਂ ਕਲੀਅਰ ਕਰ ਲਏ ਸੀਗੇ, ਲੇਕਿਨ 2014 ਤੋਂ ਬਾਅਦ ਉਹ ਆਪਣੀਆਂ ਮੰਗਾਂ ਲੈ ਕੇ ਲਮਕਦੇ ਰਹੇ, ਧਰਨੇ ਪ੍ਰਦਰਸ਼ਨ ਕਰਦੇ ਰਹੇ। ਉਹਨਾਂ ਦੇ ਧਰਨਿਆਂ ਦੇ ਉੱਤੇ ਜਾ ਕੇ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਨੁਮਾਇੰਦੇ ਵੀ ਜਾਂਦੇ ਰਹੇ ਨੇ ਕਿ ਸਾਡੀ ਸਰਕਾਰ ਬਣਾਓ, ਤੁਹਾਡੀਆਂ ਮੰਗਾਂ ਹਨ ਜੋ ਪਹਿਲ ਦੇ ਆਧਾਰ ਤੇ ਹੱਲ ਕਰ ਦਿੱਤੀਆਂ ਜਾਣਗੀਆਂ। ਇਹ ਦੇਖਦੇ ਹੋਏ ਇਹਨਾਂ ਨੇ ਵੀ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਤੇ ਵੱਧੋ ਵੱਧ ਵੋਟਾਂ ਪਾਈਆਂ ਤੇ ਪਵਾਈਆਂ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਫਾਈਨਾਂਸ ਮਿਨਿਸਟਰ ਦੇ ਨਾਲ, ਅਲੱਗ-ਅਲੱਗ ਮਿਨਿਸਟਰਾਂ ਦੇ ਨਾਲ ਵੀ ਮੀਟਿੰਗਾਂ ਕਰ ਲਈਆਂ, ਮੰਗ ਪੱਤਰ ਦੇ ਤੇ, ਲੇਕਿਨ ਇਹਨਾਂ ਨੂੰ ਹਲੇ ਤੱਕ ਜੁਆਇਨਿੰਗ ਨਹੀਂ ਕਰਾਈ ਗਈ। ਨੈੱਟ ਤੇ ਇਹਨਾਂ ਦਾ ਨਾਮ ਬੋਲਦਾ ਕਿ ਇਹਨਾਂ ਨੂੰ ਜੁਆਇਨ ਕਰਾਓ, ਲੇਕਿਨ ਪੰਜਾਬ ਸਰਕਾਰ ਹੈ ਜੋ ਇਹਨਾਂ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਸਾਡੇ ਨਾਲ ਅਹੁਦੇਦਾਰ ਇਹਨਾਂ ਦੇ ਮੌਜੂਦ ਨੇ, ਡਰਾਈਵਰ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਨੋਦ ਕੁਮਾਰ ਹੈ।
ਵਿਨੋਦ ਜੀ, ਸੱਤਾ ਵਿੱਚ ਆਉਣ ਤੋਂ ਪਹਿਲਾਂ ਤੁਹਾਡੇ ਨਾਲ ਵਾਅਦਾ ਵੀ ਕਰਿਆ ਸੀ, ਆਮ ਲੋਕਾਂ ਨਾਲ ਵਾਅਦਾ ਕਰਿਆ ਸੀਗਾ ਕਿ ਸਿਹਤ ਸਹੂਲਤਾਂ ਦੇ ਹੋ ਗਏ, ਰੁਜ਼ਗਾਰ ਹੋ ਗਏ, ਰੁਜ਼ਗਾਰ ਦਿੱਤਾ ਜਾਵੇਗਾ, ਲੇਕਿਨ ਤੁਹਾਡੀਆਂ ਮੰਗਾਂ ਨੇ 2014 ਤੋਂ ਲਮਕ ਰਹੀਆਂ ਨੇ। ਆਮ ਆਦਮੀ ਪਾਰਟੀ ਸਰਕਾਰ ਆਈ, ਵੋਟਾਂ ਪਈਆਂ ਵੀ, ਪਵਾਈਆਂ ਵੀ, ਲੇਕਿਨ ਕੋਈ ਮਸਲਾ ਹੱਲ ਨਹੀਂ ਹੋਇਆ। ਕਈਆਂ ਨਾਲ ਤੁਸੀਂ ਮੀਟਿੰਗ ਵੀ ਕਰ ਚੁੱਕੇ ਹੋ।
ਪਹਿਲਾਂ ਤੇ ਤੁਹਾਡਾ ਤੇ ਤੁਹਾਡੇ ਇਸ ਚੈਨਲ ਦੇ ਪਰਿਵਾਰ ਦਾ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹਾਂਗਾ ਉਹਨਾਂ ਨੂੰ, ਤੇ ਉਸ ਤੋਂ ਬਾਅਦ ਮੈਂ ਆਪਣੀਆਂ ਜਿਹੜੀਆਂ ਮੰਗਾਂ ਆ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ 2014 ਦੇ ਵਿੱਚ ਜੁਆਇਨਿੰਗ ਲਿਸਟ ਜਿਹੜੀ ਹੈ ਸਾਡੀ ਪੈ ਗਈ ਸੀ ਪ੍ਰੋਵੀਜ਼ਨਲ ਲਿਸਟ ਤੇ ਉਹਦੇ 'ਚ ਜੁਆਇਨਿੰਗ ਦੇਣੀ ਸੀ, ਜਿਹੜੀ ਕਿ ਇਹਨਾਂ ਨੇ, ਸਰਕਾਰ ਨੇ ਸਾਨੂੰ ਜੁਆਇਨਿੰਗ ਨਹੀਂ ਦਿੱਤੀ। ਉਦੋਂ ਦੇ ਲਮਕਦੇ ਆਣ ਡੇ ਆ ਔਰ ਸਾਰੇ ਸੰਤਰੀ ਮੰਤਰੀ ਜੋ ਵੀ ਜਿਹੜੀ ਜਿਹੜੀ ਵੀ ਮੌਕੇ ਦੀ ਸਰਕਾਰ ਸੀ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ, ਉਹਨਾਂ ਨੂੰ ਅਸੀਂ ਆਪਣੇ ਮੰਗ ਪੱਤਰ ਦਿੱਤੇ। ਫਿਰ ਸਾਨੂੰ ਇੱਕ ਬੜੀ ਆਸ ਲੱਗੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਆਮ ਬੰਦੇ ਵਾਸਤੇ ਹੋਏਗੀ, ਤੇ ਸ਼ਾਇਦ ਅਸੀਂ ਆਮ ਤੋਂ ਵੀ ਥੱਲੇ ਆ, ਜਿਹੜਾ ਆਮ ਆਦਮੀ ਪਾਰਟੀ ਨੇ ਵੀ ਸਾਨੂੰ ਆਮ ਨਹੀਂ ਸਮਝਿਆ। ਉਹਨਾਂ ਨੇ ਸਾਨੂੰ ਇਸ ਤੋਂ ਵੀ ਥੱਲੇ ਸਮਝਿਆ ਵੀ ਇਹ ਆਮ ਵੀ ਨਹੀਂ ਹੈਗੇ, ਆਮ ਤੋਂ ਵੀ ਬਹੁਤ ਥੱਲੇ ਨੇ, ਜਿਹਦੇ ਕਰਕੇ ਸਾਨੂੰ ਅੱਜ ਤੱਕ ਇਹਨਾਂ ਦੇ ਵੀ ਨਿਰਬੋਲ 2.5 ਸਾਲ ਹੋ ਗਏ ਨੇ ਇਹਨਾਂ ਦੇ। ਤੁਸੀਂ ਦੇਖ ਸਕਦੇ ਹੋ, ਮੈਂ ਕਹਾਂਗਾ ਤੁਹਾਡੇ ਕੈਮਰਾਮੈਨ ਜੀ ਨੂੰ ਕਿ ਇੱਕ ਵਾਰੀ ਦੱਸੋ, ਇਹਨਾਂ ਦੇ ਸਾਰੇ ਮੰਤਰੀ ਸੰਤਰੀ ਜੋ ਵੀ ਨੇ, ਇਹਨਾਂ ਦੇ ਨਾਲ ਸਾਡੇ ਮੰਗ ਪੱਤਰਾਂ ਦੀਆਂ ਫੋਟੋਆਂ ਨੇ ਤੇ ਇਹਨਾਂ ਦੇ ਵਿੱਚ ਕੋਈ ਦਇਆ ਦਿਲੀ ਨਹੀਂ ਹੈਗੀ। ਇਹਨਾਂ ਨੇ ਸਾਨੂੰ ਸਿਰਫ ਮੰਗ ਪੱਤਰ ਲੈਣ ਜੋਗੇ ਤੇ ਨਾਲ ਫੋਟੋਆਂ ਖਿਚਾਉਣ ਜੋਗੇ ਹੀ ਸਮਝਿਆ। ਉਸ ਤੋਂ ਇਲਾਵਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ। 3-2.5 ਸਾਲ ਤੋਂ ਅਸੀਂ ਇਹਨਾਂ ਦੇ ਤਰਲੇ ਮਾਰ ਰਹੇ ਹਾਂ ਤੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸੰਘਰਸ਼ ਕਰੀਏ, ਪਰ ਜਿਹੜਾ ਹੁਣ ਜਿਹੜੇ ਸਾਡੇ ਭਰਾ ਨੇ ਇਸ ਦੇ ਨਾਲ ਜੁੜੇ ਹੋਏ, ਉਹਨਾਂ ਨੇ ਸਾਨੂੰ ਮਜਬੂਰ ਕੀਤਾ ਇਹ ਸਰਕਾਰ ਨੇ ਵੀ ਅਸੀਂ ਸੰਘਰਸ਼ ਕਰੀਏ। ਤੇ ਅੱਜ ਇਹ ਸੰਘਰਸ਼ ਦੇ ਵਿੱਚ ਅਸੀਂ ਹਿੱਸੇ 'ਚ ਬਣੇ ਆ, ਸੰਗਰੂਰ ਆਏ ਆ। ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ, ਪੰਜਾਬ ਤੋਂ ਵਿੱਚੋਂ ਸਿਰਫ ਤੇ ਸਿਰਫ ਮੋਹਤਬਰ ਬੰਦੇ ਹੀ ਪਹੁੰਚੇ ਆ, ਜਿਹੜੇ ਕਿ ਇਸ ਯੂਨੀਅਨ ਨੂੰ ਲੀਡ ਕਰਦੇ ਆ ਆਪਾਂ, ਉਹੀ ਬੰਦੇ ਪਹੁੰਚੇ ਆ। ਜ਼ਿਆਦਾ ਇਕੱਠ ਨਹੀਂ ਕੀਤਾ ਇਸ ਕਰਕੇ ਕਿ ਪਹਿਲਾਂ ਹੀ ਅਸੀਂ ਬਹੁਤ ਜ਼ਿਆਦਾ ਗਰੀਬੀ ਰੇਖਾ ਤੋਂ ਲੰਘ ਰਹੇ ਹਾਂ ਤੇ ਸਾਡੇ ਜਿਹੜੇ ਵੀਰ ਭਰਾ ਨੇ ਉਹ ਸਕੂਲ ਦੀਆਂ ਵੈਨਾਂ ਜਾਂ ਈ ਰਿਕਸ਼ਾ ਚਲਾ ਕੇ ਆਪਣਾ ਢਿੱਡ ਭਰ ਰਹੇ ਨੇ, ਆਪਣੇ ਪਰਿਵਾਰ ਦਾ ਖਰਚਾ ਕਰ ਰਹੇ ਨੇ।
ਵਿਜੇ ਇੰਦਰ ਸਿੰਗਲਾ ਨਾਲ ਤੁਹਾਡੀ ਫੋਟੋ ਆ, ਮੰਗ ਪੱਤਰ ਦੇ ਰਹੇ ਹੋ, ਇਹਨਾਂ ਨਾਲ ਕੀ ਗੱਲਬਾਤ ਹੋਈ ਉਸ ਟਾਈਮ? ਸਿੱਖਿਆ ਮੰਤਰੀ ਸੀਗੇ, ਸੌਰੀ, ਹੈਲਥ ਮਿਨਿਸਟਰ ਸਨ ਉਸ ਟਾਈਮ।
ਸਿੰਗਲਾ ਸਾਹਿਬ ਬਹੁਤ ਵਧੀਆ ਬੰਦੇ ਸੀ। ਇਹ ਮਾਨ ਸਾਹਿਬ ਨੇ ਉਹਨਾਂ ਨੂੰ, ਮੈਂ ਨਹੀਂ ਜਾਣਦਾ, ਮੈਂ ਨਾ ਕਹਿ ਸਕਦਾ ਕਿ ਕੀ ਰੀਜ਼ਨ ਹੋਇਆ, ਪਰ ਜਿਹੜੀ ਸਾਡੀ ਟਾਕ ਉਹਨਾਂ ਨਾਲ ਹੋਈ ਹੈ, ਜਿਹੜੀ ਸਾਡੀ ਗੱਲ ਹੋਈ ਹੈ ਉਹਨਾਂ ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀ, ਆਪਣੇ ਪੀਏ ਨੂੰ ਉਹਨਾਂ ਨੇ ਕਹਿ ਦਿੱਤਾ ਸੀ ਕਿ ਤੁਸੀਂ ਇਹਨਾਂ ਬੱਚਿਆਂ ਦੀ ਬਹੁਤ ਪ੍ਰੋਬਲਮ ਹੈ, ਜਿਹੜਾ ਇਹਨਾਂ ਨੂੰ ਜੁਆਇਨਿੰਗ ਲੈਟਰ ਅਜੇ ਤੱਕ ਨਹੀਂ ਮਿਲਿਆ, ਇਹ ਬਹੁਤ ਦੇਰ ਤੋਂ ਲਮਕੇ ਹੋਏ ਨੇ। ਔਰ ਉਹ ਬੰਦੇ ਨੇ ਸਿਰਫ ਸਾਡੀ ਬਾਂਹ ਫੜੀ ਸੀ। ਉਹਨੇ ਕਿਹਾ ਸੀ ਕਿ ਇਹਨਾਂ ਨੂੰ ਆਪਾਂ ਜੁਆਇਨਿੰਗ ਲੈਟਰ ਜਿਹੜੇ ਆ ਚੰਦ ਦਿਨਾਂ ਦੇ ਵਿੱਚ ਦੇ ਦਿਆਂਗੇ। ਔਰ ਜਿਸ ਦਿਨ ਉਹਨਾਂ ਨੇ ਇਹ ਗੱਲ ਕੀਤੀ, ਉਸ ਦਿਨ ਹੀ ਉਹਨਾਂ ਦੇ ਉੱਤੇ ਉਹ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰ ਗਈ, ਉਹ ਕੇਸ ਜਿਹਾ ਪੈ ਗਿਆ। ਅਸੀਂ ਨਹੀਂ ਪਤਾ, ਸਾਨੂੰ ਨਹੀਂ ਪਤਾ ਕਿ ਉਹ ਸਹੀ ਨੇ ਕਿ ਜਾਂ ਗਲਤ ਨੇ, ਬਟ ਸਾਡੀ ਨਜ਼ਰ 'ਚ ਉਹ ਜਿੰਦਾਬਾਦ ਆਦਮੀ ਆ, ਆਮ ਆਦਮੀ ਦੀ ਗੱਲ ਸੁਣਨ ਵਾਲਾ ਆਦਮੀ ਆ।
ਹੋਰ ਵੀ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਅਸ਼ੋਕ ਹੈ ਜੀ। ਤੇ
ਅਸ਼ੋਕ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਮੰਗ ਪੱਤਰ ਕਾਫੀ ਮਿਨਿਸਟਰਾਂ ਨੂੰ ਦਿੱਤੇ ਨੇ, ਲੇਕਿਨ ਹੱਲ ਕੋਈ ਨਹੀਂ ਹੋਇਆ ਤੱਕ?
ਵੀਰ ਜੀ, 2014 ਤੋਂ ਲੈ ਕੇ ਅੱਜ ਤੱਕ ਅਸੀਂ ਧੱਕੇ ਖਾ ਰਹੇ ਹਾਂ। ਅਲੱਗ-ਅਲੱਗ ਮਿਨਿਸਟਰ ਕੋਲ, ਅਲੱਗ-ਅਲੱਗ ਅਹੁਦੇਦਾਰਾਂ ਕੋਲ ਅਸੀਂ ਜਾ ਜਾ ਕੇ ਜੁੱਤੀਆਂ ਘਸੀਆਂ। ਆਪਣੇ ਪਰਿਵਾਰਾਂ ਤੋਂ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਖਰਚਾ ਕਰਕੇ ਅਸੀਂ ਅਲੱਗ-ਅਲੱਗ ਸਟੇਟ ਤੋਂ ਚੰਡੀਗੜ੍ਹ ਮਹੀਨੇ ਦੇ ਦੋ ਦੋ ਤਿੰਨ ਤਿੰਨ ਚੱਕਰ ਸਾਡੇ ਹੁੰਦੇ ਆ। ਪਰ ਸਾਡੀ ਦਫ਼ਤਰਾਂ ਜਾ ਕੇ, ਸੈਕਟਰੀਏਟ ਜਾ ਕੇ, ਸੀਐਮ ਸਾਹਿਬ ਦੇ ਆਫਿਸ ਜਾ ਕੇ, ਸੀਐਮ ਸਾਹਿਬ ਦੇ ਆਫਿਸ ਜਾ ਕੇ ਅਸੀਂ ਮੀਟਿੰਗ ਵਾਸਤੇ ਕਈ ਵਾਰ ਮਿਹਨਤ ਕੀਤੀ, ਪਰ ਸਾਨੂੰ ਅੱਜ ਤੱਕ ਸੀਐਮ ਸਾਹਿਬ ਦੀ ਮੀਟਿੰਗ ਦਾ ਹੀ ਕੋਈ ਟਾਈਮ ਨਹੀਂ ਮਿਲਿਆ। ਜਦਕਿ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਸੀਐਮ ਸਾਹਿਬ ਦੀ ਸਰਕਾਰ ਜਿਹੜੀ, ਇਹ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈਗੀ ਹੈ, ਇਹ ਆਮ ਬੰਦੇ ਵਾਸਤੇ ਆ, ਆਮ ਲੋਕਾਂ ਵਾਸਤੇ ਆ, ਆਮ ਜਨਤਾ ਨੂੰ ਸੁਣੇਗੀ, ਪਰ ਸਾਡੀ ਤਾਂ ਅੱਜ ਤੱਕ ਨਹੀਂ ਕਿਸੇ ਨੇ ਸੁਣੀ ਜੀ। ਸਾਨੂੰ ਅੱਜ ਤੱਕ ਮੰਤਰੀ ਸਾਹਿਬ ਨਾਲ ਮਿਲਣ ਦਾ ਟਾਈਮ ਨਹੀਂ ਦਿੱਤਾ ਗਿਆ।
42,000 ਪਲੱਸ ਤੋਂ ਨੌਕਰੀਆਂ ਦੇ ਬੈਨਰ ਲੱਗੇ ਹੋਏ ਨੇ ਕਿ 42,000 ਤੋਂ ਪਲੱਸ ਨੌਕਰੀ ਦੇ ਦਿੱਤੀ ਹੈ, ਕੱਚਿਆਂ ਨੂੰ ਪੱਕੇ ਕਰ ਦਿੱਤਾ ਗਿਆ ਹੈ, ਸੈਲਰੀ ਵਧਾ ਦਿੱਤੀ ਗਈ ਟੀਚਰਾਂ ਦੀ, ਸਰਕਾਰੀ ਹਸਪਤਾਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਭਰਤੀ ਕੀਤੀ ਜਾ ਰਹੀ ਹੈ।
ਸਭ ਹਵਾ 'ਚ ਹੀ ਲੱਗਦਾ ਹੈ ਜੀ। ਮੈਂ ਗਰਾਊਂਡ ਲੈਵਲ 'ਤੇ ਅਗਰ ਇਸ ਚੀਜ਼ ਦੀ ਗੱਲ ਕੀਤੀ ਜਾਵੇ ਤਾਂ ਗਰਾਊਂਡ ਲੈਵਲ 'ਤੇ ਕੁਛ ਨਹੀਂ ਮੈਨੂੰ ਨਜ਼ਰ ਆ ਰਿਹਾ। ਮੈਨੂੰ ਕੋਈ ਬੰਦਾ, ਕੋਈ 10 ਬੰਦੇ ਮੇਰੇ ਕੋਲ ਖੜ੍ਹੇ ਕਰਕੇ ਦਿਖਾ ਦਿਓ ਕਿ ਬੰਦਾ, ਹਾਂ, ਕੋਈ ਕਹਿ ਦੇਗਾ ਕਿ ਮੈਂ ਜੋਬ ਲਈ ਹੈ ਜਾਂ ਮੈਨੂੰ ਕੋਈ ਮਿਲਿਆ। ਸਾਨੂੰ ਅੱਜ ਤੱਕ ਕੋਈ ਨਹੀਂ ਮਿਲਿਆ, ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਹਾਂ, ਅਸੀਂ ਜਦੋਂ ਵੀ ਸੀਐਮ ਸਾਹਿਬ ਦੀ ਕੋਠੀ ਗਏ ਹਾਂ ਜੀ, ਜਿੱਥੇ ਵੀ ਮੰਤਰੀ, ਕਿਸੇ ਵੀ ਮੰਤਰੀ ਕੋਲ ਮਿਲਣ ਜਾਂਦੇ ਆ, ਉੱਥੇ ਸਾਡੇ ਵਰਗੇ ਹੋਰ ਹਜ਼ਾਰਾਂ ਕੋਈ ਅਧਿਆਪਕ ਹੈ, ਕੋਈ ਹੋਰ ਕਿਸੇ ਅਲੱਗ-ਅਲੱਗ ਮਹਿਕਮਿਆਂ ਤੋਂ ਉੱਥੇ ਆਉਂਦੇ ਆ, ਉਹ ਵਿਚਾਰੇ ਸਾਡੇ ਵਾਂਗੂ ਹੀ ਬੈਠੇ ਹੁੰਦੇ ਆ, ਕੋਈ ਸੁਣਵਾਈ ਨਹੀਂ ਉਹਨਾਂ ਦੀ। ਅਸੀਂ ਤਾਂ ਭਗਵੰਤ ਮਾਨ ਸਰਕਾਰ ਅੱਗੇ ਹੀ ਮਤਲਬ ਕਿ ਬੇਨਤੀ ਕਰਦੇ ਹਾਂ ਕਿ ਸਾਡੀ ਸੁਣੋ। 2014 ਤੋਂ ਲਮਕ ਰਹੇ ਹਾਂ, ਜਦ ਕਿ ਮਾਨ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਸਿਹਤ ਸੇਵਾਵਾਂ ਨੂੰ ਅਸੀਂ ਵਧੀਆ ਬਣਾਵਾਂਗੇ। ਕਿੱਥੋਂ ਵਧੀਆ ਬਣਾਵਾਂਗੇ? ਮੈਂ ਹਾਲ ਦੀ ਜ਼ਿਆਦਾ ਟਾਈਮ ਨਹੀਂ ਲਵਾਂਗਾ। ਆਹ ਨੰਗਲ ਦੀ ਗੱਲ ਕਰਾਂਗਾ। 10 ਦਿਨ ਪਹਿਲੇ ਨੰਗਲ ਇੱਕ ਐਕਸੀਡੈਂਟ ਹੋਇਆ ਸੀ ਰੋਡ 'ਤੇ। 108 ਐਂਬੂਲੈਂਸ ਨੂੰ ਉਹਨਾਂ ਨੇ, 58 ਐਂਬੂਲੈਂਸਾਂ ਨੂੰ ਉਹਨਾਂ ਨੇ ਹਰੀ ਝੰਡੀ ਦਿੱਤੀ ਹੈ ਹੁਣ ਥੋੜ੍ਹੇ ਦਿਨ ਪਹਿਲੇ। ਉਸ ਸਪੌਟ 'ਤੇ 108 ਐਂਬੂਲੈਂਸ ਨਹੀਂ ਪਹੁੰਚੀ। ਸੜਕ ਸੁਰੱਖਿਆ ਫੋਰਸ ਉੱਥੇ ਗੱਡੀ ਪਹੁੰਚੀ ਹੈ, ਪਰ ਉੱਥੇ 108 2 ਘੰਟੇ ਤੱਕ ਨਹੀਂ ਪਹੁੰਚੀ। ਮੈਂ ਪੁੱਛਣਾ ਚਾਹੁੰਦਾ ਮਾਨ ਸਰਕਾਰ ਨੂੰ ਕਿ ਉਹ 108 ਗੱਡੀਆਂ ਕਿੱਥੇ ਗਈਆਂ, ਕਿਹੜੇ ਖਾਤੇ 'ਚ ਨੇ?
ਸਰ, ਕੀ ਕਹਿਣਾ ਚਾਹੋਗੇ ਕਿ 10 ਸਾਲ ਦਾ ਸਮਾਂ ਹੋ ਗਿਆ, ਕਾਫੀ ਲੰਬਾ ਸਮਾਂ ਲੰਘ ਚੁੱਕਿਆ ਹੈਗਾ, ਲੇਕਿਨ ਮੈਨੂੰ ਲੱਗਦਾ ਨਹੀਂ ਕਿ ਕੋਈ ਆਸ ਵੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਮੰਗਾਂ ਨੇ ਜੋ ਪਹਿਲ ਦੇ ਆਧਾਰ 'ਤੇ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਬੇਰੁਜ਼ਗਾਰਾਂ ਨੂੰ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਕੱਚਿਆਂ ਨੂੰ ਪੱਕਾ ਕਰ ਦਿੱਤਾ ਜਾਵੇਗਾ। ਤੁਹਾਡੀਆਂ ਤਾਂ ਮੰਗਾਂ 2014 ਤੋਂ ਲਮਕ ਰਹੀਆਂ ਨੇ, 10 ਸਾਲ ਹੋ ਗਏ।
ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਗੱਲ ਇਹ ਹੈ ਜੀ ਵੀ ਜਦੋਂ 2014 'ਚ ਸਰਕਾਰ ਬਣੀ ਸੀ, ਉਦੋਂ ਜਦੋਂ ਸਾਡੀ ਭਰਤੀ ਮੁਕੰਮਲ ਹੋਈ ਸੀ, ਉਦੋਂ ਸਾਨੂੰ ਬੜੀ ਆਸ ਬਣ ਗਈ ਸੀ ਵੀ ਹੁਣ ਸਾਡਾ ਜਿਹੜਾ ਕੰਮ ਫਤਿਹ ਹੋ ਜਾਏਗਾ। ਪਰ ਪਤਾ ਨਹੀਂ ਮਾੜੀ ਕਿਸਮਤ ਸਾਡੀ, ਕਿਉਂਕਿ ਜਦੋਂ ਇਹ ਪੋਸਟਾਂ ਨਿਕਲੇ ਸੀ ਉਦੋਂ 24 ਕੈਟਾਗਰੀਆਂ ਦੀਆਂ ਪੋਸਟਾਂ ਨਿਕਲੀਆਂ ਸੀ, ਜਿਹਦੇ ਵਿੱਚੋਂ 23 ਕੈਟਾਗਰੀਆਂ ਉਹ ਮੁਕੰਮਲ ਹੋ ਗਈਆਂ ਅਤੇ ਇੱਕੋ ਹੀ ਕੈਟਾਗਰੀ ਸੀ ਜਿਹੜੀ ਡਰਾਈਵਰਾਂ ਦੀ, ਉਹ ਨਹੀਂ ਮਤਲਬ ਕਿ ਜੁਆਇਨ ਦਿੱਤੇ ਗਏ ਅਤੇ ਭਰਤੀ ਪ੍ਰਕਿਰਿਆ ਪੂਰੀ ਹੋ ਚੁੱਕੀ ਆ, ਕਿਉਂਕਿ ਉਹਦੇ ਵਿੱਚ ਜੋ ਵੀ ਸਾਡੇ ਡਰਾਈਵਿੰਗ ਟੈਸਟ ਸੀਗੇ ਜਾਂ ਰਿਟਨ ਟੈਸਟ ਸੀ ਜਾਂ ਸਾਡੇ ਡਾਕੂਮੈਂਟਸ ਦੀਆਂ ਜਿਹੜੀਆਂ ਸੀਗੀਆਂ ਵੈਰੀਫਿਕੇਸ਼ਨਾਂ ਉਹ ਹੋਈਆਂ, ਉਹ ਸਾਰਾ ਕੁਛ ਓਕੇ ਹੋ ਚੁੱਕਿਆ। ਅਤੇ ਸਾਡੇ ਬਹੁਤ ਜਾਣਿਆਂ ਦੇ ਹੁਣ ਵੀ ਅਸਲੀ ਸਰਟੀਫਿਕੇਟ ਜਿਹੜੇ ਉਹ ਦਫ਼ਤਰ ਦੇ ਵਿੱਚ ਜਮ੍ਹਾਂ ਨੇ। ਕਈ ਸਾਡੇ ਨਾਲ ਦੇ ਮੁੰਡੇ ਆ, ਉਹਨਾਂ ਦੇ ਅਸਲੀ ਸਰਟੀਫਿਕੇਟ ਉਹ ਦਫ਼ਤਰ ਜਮ੍ਹਾਂ ਨੇ, ਉਹ ਹੁਣ ਹੋਰ ਜਗ੍ਹਾ ਕਿਤੇ ਅਪਲਾਈ ਕਰਨ ਜੋਗੇ ਵੀ ਨਹੀਂ ਰਹੇ। ਅਤੇ ਹੁਣ ਅਸੀਂ ਤਾਂ ਹੁਣ ਵੀ ਵੈਸੇ ਵੀ ਓਵਰੇਜ ਮਤਲਬ ਹੋ ਰਹੇ ਹਾਂ। ਸਾਨੂੰ ਸੀਐਮ ਸਾਹਿਬ ਤੋਂ ਇੱਕੋ ਇੱਕ ਆਸ ਆ, ਜੇ ਸਾਡੀ ਇਹ ਗੱਲ ਸੀਐਮ ਸਾਹਿਬ ਤੱਕ ਪਹੁੰਚ ਜਾਵੇ, ਸਰਦਾਰ ਭਗਵੰਤ ਸਿੰਘ ਜੀ ਮਾਨ ਤੱਕ, ਤਾਂ ਹੋ ਸਕਦਾ ਇਹ ਸਾਡਾ ਮਸਲਾ ਹੱਲ ਹੋ ਸਕਦਾ। ਕਿਉਂਕਿ ਅਸੀਂ ਮੰਤਰੀਆਂ ਤੋਂ ਤੁਸੀਂ ਦੇਖ ਹੀ ਰਹੇ ਹੋ ਵੀ ਪਿੱਛੇ ਸਾਡੀਆਂ ਫੋਟੋਆਂ ਹਰ ਇੱਕ ਜੋ ਵੀ ਸਮੇਂ ਦਾ ਮੰਤਰੀ ਸੀ ਉਹਨੂੰ ਅਸੀਂ ਮਿਲਦੇ ਰਹੇ ਹਾਂ ਅਤੇ ਪਰ ਸਾਡਾ ਹੱਲ ਨਹੀਂ ਹੋਇਆ। ਅਸੀਂ ਇੱਕੋ ਇੱਕ ਆਸ ਕਰਦੇ ਹਾਂ ਵੀ ਜੇ ਸਾਡੀ ਗੱਲ ਭਗਵੰਤ ਮਾਨ ਜੀ ਤੱਕ ਪਹੁੰਚਦੀ ਇਹ ਹੋ ਜਾਵੇ ਤਾਂ ਸਾਡਾ ਮਸਲਾ ਜ਼ਰੂਰ ਹੱਲ ਹੋਊਗਾ, ਸਾਨੂੰ ਪੂਰਨ ਵਿਸ਼ਵਾਸ ਆ। ਪਰ ਅਸੀਂ ਇਹ ਗੱਲ ਦਾਅਵੇ ਨਾਲ ਨਹੀਂ ਕਹਿ ਸਕਦੇ ਕਿਉਂਕਿ ਸਾਡੀ ਹੁਣ ਤੱਕ ਸੁਣਵਾਈ ਨਹੀਂ ਹੋਈ। ਅਸੀਂ ਉੱਥੇ ਦਫ਼ਤਰ 'ਚ ਵੀ ਗੇੜੇ ਮਾਰ ਕੇ ਆਉਂਦੇ ਹਾਂ, ਸੀਐਮ ਸਾਹਿਬ ਦੇ ਦਫ਼ਤਰ 'ਚ ਬਹਿ ਕੇ ਵੀ ਆਉਂਦੇ ਹਾਂ, ਉੱਥੇ ਟਾਈਮ ਵੀ ਨੋਟ ਕਰਾ ਕੇ ਆਉਂਦੇ ਹਾਂ, ਪਰ ਸਾਨੂੰ ਨਹੀਂ ਅਜੇ ਤੱਕ ਉਹਨਾਂ ਦਾ ਟਾਈਮ ਮਿਲਿਆ।
ਮੀਟਿੰਗ ਦਾ ਹਾਲੇ ਤੱਕ ਟਾਈਮ ਨਹੀਂ ਮਿਲਿਆ। ਮਾਨ ਸਾਹਿਬ ਦੇ ਦਫ਼ਤਰ ਵੀ ਜਾਏ ਚੰਡੀਗੜ੍ਹ ਕਈ ਵਾਰ। ਸਰ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਆਮ ਘਰਾਂ 'ਚੋਂ ਸਰਕਾਰ ਚੱਲੇਗੀ, ਸੱਤਾਂ 'ਚੋਂ ਸਰਕਾਰ ਚੱਲੇਗੀ। ਬਾਈ ਦੱਸ ਰਹੇ ਨੇ ਕਿ ਮਿਲਣ ਦਾ ਟਾਈਮ ਨਹੀਂ ਦੇ ਰਹੇ।
ਕਿੰਨੇ ਵਾਰ ਦਫ਼ਤਰ ਗਏ ਹੋ?
ਪਹਿਲਾਂ ਤਾਂ ਪੰਜਾਬ ਬੋਲਦਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਬੇਰੁਜ਼ਗਾਰ ਡਰਾਈਵਰ ਵੀਰਾਂ ਦੀ ਆਵਾਜ਼ ਚੁੱਕੀ ਹੈ। ਅਤੇ ਹੁਣ ਅਸੀਂ ਤੁਹਾਨੂੰ ਸਾਰੀ ਵਿਸਤਾਰ ਨਾਲ ਜਾਣਕਾਰੀ ਦੱਸਦੇ ਹਾਂ। ਸਰ, ਅਸੀਂ 2014 ਤੋਂ ਲੈ ਕੇ ਹੁਣ ਤੱਕ ਪਤਾ ਹੀ ਨਹੀਂ ਕਿੰਨੇ ਗੇੜੇ ਚੰਡੀਗੜ੍ਹ ਦੇ ਲਾ ਆਏ। ਜਿਹੜੀ ਵੀ ਸਰਕਾਰ ਆਈ ਹੈ, ਹਰ ਵਾਰੀ ਸਾਨੂੰ ਲਾਰਾ ਲੱਗਦਾ ਰਿਹਾ ਵੀ ਬਸ ਕੁਛ ਦੇਰ ਖੜ੍ਹੋ, ਅਸੀਂ ਤੁਹਾਨੂੰ ਜੁਆਇਨ ਕਰਾਉਂਦੇ ਹਾਂ, ਕੁਛ ਦੇਰ ਖੜ੍ਹੋ, ਜੁਆਇਨ ਕਰਾਉਂਦੇ ਹਾਂ। ਪਹਿਲਾਂ ਅਕਾਲੀ ਸਰਕਾਰ ਸੀ, ਫਿਰ ਕਾਂਗਰਸ ਦੀ ਸਰਕਾਰ ਸੀ ਅਤੇ ਹੁਣ ਅਸੀਂ ਬੜੇ ਹੌਸਲੇ ਨਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਇੱਥੋਂ ਤੱਕ ਕਿ ਜਦੋਂ ਐਮਪੀ ਦੀ ਚੋਣ ਲੜੇ ਨੇ ਭਗਵੰਤ ਮਾਨ ਸਾਹਿਬ, ਉਸ ਟਾਈਮ ਅਸੀਂ ਉਹਨਾਂ ਦਾ ਬੜਾ ਜੋਸ਼ੀ ਜੋਸ਼ੀ ਨਾਲ ਸਵਾਗਤ ਕੀਤਾ ਵੀ ਚਲੋ ਕੋਈ ਬੰਦਾ ਗਰੀਬੀ ਰੇਖਾ ਦੀ ਗੱਲ ਕਰਦਾ, ਗਰੀਬਾਂ ਦੀ ਗੱਲ ਕਰਦਾ, ਆਮ ਆਦਮੀ ਦੀ ਗੱਲ ਕਰਦਾ ਅਤੇ ਆਮ ਆਦਮੀ ਦੀ ਸਰਕਾਰ ਜੇ ਬਣੂਗੀ ਪੰਜਾਬ 'ਚ ਤਾਂ ਬਹੁਤ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਕਿਉਂਕਿ ਪੰਜਾਬ 'ਚ ਬੇਰੁਜ਼ਗਾਰੀ ਅਤੇ ਨਸ਼ਾਖੋਰੀ ਬਹੁਤ ਜ਼ਿਆਦਾ ਹੋ ਰਹੀ ਹੈ।
ਤੁਹਾਡਾ ਕਿਹੜਾ ਪਿੰਡ ਉਹ ਨਾਮ?
ਅਤੇ ਬਾਕੀ ਤੁਸੀਂ ਸਾਡੀਆਂ ਉਹ ਜਿਹੜੀਆਂ ਫੋਟੋਆਂ ਨੇ ਉਹ ਦੇਖ ਰਹੇ ਹੋ। ਜਿੰਨੇ ਵੀ ਮੰਤਰੀ ਅੱਜ ਤੱਕ ਬਣੇ ਨੇ, ਚਾਹੇ ਹਰਪਾਲ ਚੀਮਾ ਜੀ ਹੋ ਗਏ, ਚਾਹੇ ਵਿਜੇ ਸਿੰਗਲਾ ਜੀ ਹੋ ਗਏ, ਬਲਬੀਰ ਸਿੱਧੂ ਜੀ ਹੋ ਗਏ, ਹੁਣ ਨਵੇਂ ਜੁਆਇਨ ਕੀਤੇ ਕਾਂਗਰਸ ਪਾਰਟੀ 'ਚੋਂ ਆਮ ਆਦਮੀ ਪਾਰਟੀ 'ਚ ਆਏ ਗੋਲਡੀ ਜੀ ਹੋ ਗਏ, ਅਸੀਂ ਇਹਨਾਂ ਨੂੰ ਵੀ ਜਾ ਕੇ ਮੰਗ ਪੱਤਰ ਦਿੰਦੇ ਰਹੇ ਹਾਂ। ਆਪਣੇ ਘਰਾਚੋਂ ਵਾਲੇ ਕੀ ਨਾਂ ਸੀ ਇਹਨਾਂ ਦਾ, ਸਰਪੰਚ ਸਾਹਿਬ, ਜਦੋਂ ਉਹਨਾਂ ਨੇ ਐਮਪੀ ਦੀ ਇਲੈਕਸ਼ਨ ਲੜੀ, ਉਹਨਾਂ ਨੇ ਵੀ ਸਾਡੇ ਨਾਲ ਬੜੇ ਵਾਅਦੇ ਕੀਤੇ ਵੀ ਜਦੋਂ ਸਾਡੀ ਸਰਕਾਰ 'ਚ ਪਹੁੰਚ ਹੋ ਗਈ ਤਾਂ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਡਰਾਈਵਰ ਵੀਰਾਂ ਨੂੰ ਰੁਜ਼ਗਾਰ ਦੇਵਾਂਗੇ। ਕਿਉਂਕਿ ਮਾਨ ਸਰਕਾਰ ਸੀ ਜਿਹੜੀ ਇਹ ਹੈਲਥ ਦੇ ਸੰਬੰਧੀ ਬਹੁਤ ਗੱਲਾਂ ਕਰਦੀ ਸੀ ਵੀ ਅਸੀਂ ਹੈਲਥ ਨੂੰ ਬਹੁਤ ਸੁਧਾਰਾਂਗੇ, ਹਸਪਤਾਲਾਂ ਨੂੰ ਸੁਧਾਰਾਂਗੇ।
ਪਰ ਹੁਣ ਤੁਹਾਨੂੰ 10 ਸਾਲ ਹੋ ਗਏ ਆਪਣੇ ਮੰਗ ਪੱਤਰ ਦਿੰਦੇ ਨੂੰ, ਲੇਕਿਨ ਆਸ ਕੋਈ ਵੀ ਨਹੀਂ। ਜੇ ਮੰਨ ਲਓ ਨਹੀਂ ਤੁਹਾਡੀ ਗੱਲ ਸੁਣੀ ਜਾਂਦੀ, ਹੁਣ ਇਲੈਕਸ਼ਨ ਵੀ ਨਜ਼ਦੀਕ ਨੇ, 15 ਅਗਸਤ ਵੀ ਨਜ਼ਦੀਕ ਆ ਗਈ, ਮੰਤਰੀ ਆਉਣਗੇ, ਝੰਡੇ ਲਹਿਰਾਉਣਗੇ, ਤਾਂ ਅਗਲਾ ਐਕਸ਼ਨ ਕੀ ਹੋ ਸਕਦਾ ਆਪਣਾ ਜੀ?
ਸਰ, ਅਸੀਂ ਅੱਜ ਤੱਕ ਵੀ ਕਦੇ ਸਰਕਾਰ ਦਾ ਵਿਰੋਧ ਨਹੀਂ ਕੀਤਾ, ਕਿਉਂਕਿ ਇਹ ਆਮ ਆਦਮੀ ਦੀ ਸਰਕਾਰ ਸੀ, ਬੜੀ ਮਿਹਨਤ ਨਾਲ ਇਹ ਸਰਕਾਰ ਬਣਾਈ ਸੀ। ਅਸੀਂ ਅੱਜ ਤੋਂ ਪਹਿਲਾਂ ਇੱਕ ਵੀ ਨਾਅਰਾ ਸਰਕਾਰ ਵਿਰੁੱਧ ਨਹੀਂ ਬੋਲਿਆ, ਪਰ ਹੁਣ ਅਸੀਂ ਆਪਦੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਜਾ ਰਹੇ ਹਾਂ। ਆਉਣ ਵਾਲੀ 15 ਅਗਸਤ ਨੂੰ ਅਸੀਂ ਪੰਜਾਬ ਭਰ 'ਚ ਪੂਰੇ ਰੋਸ ਮੁਜ਼ਾਹਰੇ ਕਰਾਂਗੇ ਅਤੇ ਅਸੀਂ ਉਹ ਬੇਨਤੀ ਕਰਦੇ ਹਾਂ ਮਾਨ ਸਰਕਾਰ ਨੂੰ। ਸੀਐਮ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਆਮ ਲੋਕ ਆਉਣ ਅਤੇ ਮੈਨੂੰ ਮਿਲਣ। ਅਸੀਂ ਹਜ਼ਾਰਾਂ ਹੀ ਚੱਕਰ ਕੱਢਿਆ ਜੀ, ਸੀਐਮ ਸਾਹਿਬ ਦੀ ਕੋਠੀ ਦੇ ਸਾਡੇ ਲਵੇ ਪਾਸ ਪਏ ਨੇ, ਪਰ ਸਾਨੂੰ ਇੱਕ ਵਾਰੀ ਵੀ ਕਿਸੇ ਨੇ ਸੀਐਮ ਸਾਹਿਬ ਨੂੰ ਮਿਲਣ ਨਹੀਂ ਦਿੱਤਾ।
ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਜਾ ਕੇ ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਨਹੀਂ ਮਿਲ ਰਹੇ। ਤਾਂ ਬਾਈ ਜੀ ਕਹਿੰਦੇ ਕਿ ਮਾਨ ਸਾਹਿਬ ਹਮੇਸ਼ਾ ਕਹਿੰਦੇ ਰਹੇ ਨੇ ਕਿ ਸਾਨੂੰ ਆਮ ਲੋਕ ਆ ਕੇ ਮਿਲਣ, ਲੇਕਿਨ ਅਸੀਂ ਤਾਂ ਕਈ ਵਾਰ ਜਾਏ, ਸਾਨੂੰ ਨਹੀਂ ਮਿਲ ਰਹੇ। ਤਾਂ 15 ਅਗਸਤ ਨੂੰ ਆਉਣ ਵਾਲਾ ਸੰਘਰਸ਼ ਹੈ ਜੋ ਹੋਰ ਵੀ ਤਿੱਖਾ ਵਿੱਢਿਆ ਜਾਵੇਗਾ, ਜੇਕਰ ਇਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।